ਅੱਜ ਤੁਹਾਡਾ ਮਸਲਾ ਹੱਲ ਕਰ ਦਿੰਦੇ ਆ ਬਾਈ। ਤਿੰਨ ਕਾਰਾਂ ਦਊਂਗਾ, ਤਿੰਨਾਂ ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਦੇ ਕੇ ਤੁਸੀਂ ਕਾਰਾਂ ਲਿਜਾ ਸਕਦੇ ਹੋ। ਇਹ ਵੀ ਪੰਜਾਹ ਹਜ਼ਾਰ, ਇਹ ਵੀ ਪੰਜਾਹ ਹਜ਼ਾਰ ਤੇ ਉਹ ਵੀ ਪੰਜਾਹ ਹਜ਼ਾਰ ਰੁਪਿਆ।
ਇਹ ਵੀ ਉਹ ਵੀ ਪੰਜਾਹ ਹਜ਼ਾਰ ਦੀ। ਹਾਂਜੀ,
ਆ ਜਾਓ ਫਿਰ, ਜੇ ਕਿਸੇ ਨੇ ਕੋਈ ਕਾਰ ਲੈਣੀ ਆ, ਪੇਜ ਫੋਲੋ ਕਰ ਲਿਓ ਬਾਈ। ਫੋਲੋ ਕਰਕੇ ਆਉਂਗੇ ਤਾਂ ਪੰਜਾਹ ਹਜ਼ਾਰ ਡਾਊਨ ਪੇਮੈਂਟ ਹੋਊਗੀ।
ਹੂੰ ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੀਬੀ ਨੰਬਰ ਹੈ, ਪੀਬੀ ਪੈਂਹਠ, ਡੀਜ਼ਲ ਦੇ ਵਿੱਚ ਹੈ, ਵੀਡੀਆਈ, ਟੱਚ ਵਾਲਾ ਸਿਸਟਮ ਲੱਗਿਆ ਹੋਇਆ ਕਾਰ ਨੂੰ।
ਅੱਛਾ, ਇਹ ਮਾਡਲ? ਹਾਂਜੀ ਹਾਂਜੀ ਹਾਂਜੀ। ਪੈਸੇ?
ਚਾਰ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਾਂਗੇ, ਸਾਢੇ ਚਾਰ ਲੱਖ ਰੁਪਇਆ ਕਾਰ ਦੇ ਉੱਪਰ ਲੋਨ ਕਰਾ ਦਾਂਗੇ, ਪੈਂਤੀ ਹਜ਼ਾਰ ਵਾਪਸ ਦੇ ਦਾਂਗੇ ਭਾਜੀ ਕਸਟਮਰ ਨਾਲ।
ਠੀਕ ਹੈ, ਇਹਦਾ ਪੈਂਤੀ ਹਜ਼ਾਰ ਹੋ ਗਈ, ਪੰਦਰਾਂ ਹਜ਼ਾਰ ਘਟਾਦਾ। ਠੀਕ ਹੈ।
ਇਹ ਆ ਗਈ ਭਾਜੀ ਦੋ ਹਜ਼ਾਰ ਸੋਲਾਂ ਮਾਡਲ, ਇਹ ਹੈਗੀ ਹੈ ਫਿਰ Z D I plus, ਪੁਸ਼ ਬਟਨ ਵਾਲੀ ਹੈ, ਟੱਚ ਸਕਰੀਨ ਪ੍ਰੋਜੈਕਟਰ ਵਾਲੀ।
ਹਾਂ ਹਾਂਜੀ, ਠੀਕ ਹੈ,
ਇੱਕੋ ਰੇਟ ਕਰ ਦਾਂਗੇ ਚਾਰ ਲੱਖ ਪਚਾਨਵੇਂ ਹਜ਼ਾਰ ਦੀ, ਇਹਦੇ ਉੱਪਰ ਵੀ ਸਾਢੇ ਚਾਰ ਲੱਖ, ਸਾਢੇ ਚਾਰ ਲੱਖ ਦਾ ਲੋਨ ਕਰਾ ਦਾਂਗੇ ਪੰਤਾਲੀ ਹਜ਼ਾਰ ਰੁਪਏ ਦੇ ਕੇ ਜੀ।
ਹਾਂ। ਲਓ ਜੀ ਬਾਈ, ਸਾਢੇ ਚਾਰ ਲੱਖ ਦੇ ਤੇ ਲੋਨ ਕਰਾਦਾ ਇਹ।
ਇਹ ਆ ਗਈ ਭਾਜੀ ਦੋ ਹਜ਼ਾਰ ਪੰਦਰਾਂ ਮਾਡਲ, Z X I plus ਹੈ, ਪੁਸ਼ ਬਟਨ ਵਾਲੀ, ਇੱਕੋ ਰੇਟ ਕਾਰ ਦੇ ਦਾਂਗੇ ਚਾਰ ਲੱਖ ਪੰਤਾਲੀ ਹਜ਼ਾਰ ਦੀ, ਇਹ ਵੀ ਪੰਤਾਲੀ ਹਜ਼ਾਰ ਦੇ ਕੇ ਲੋਨ ਕਰਾ ਦਾਂਗੇ ਬਸ।
ਹਾਂਜੀ, ਹਾਂ ਹਾਂ। ਲਓ ਜੀ ਬਾਈ, ਚੱਕ ਲਓ ਤੇ ਵਿਜ਼ਿਟ ਕਰ ਲਓ, ਨੰਬਰ ਪਾਇਆ ਸਕਰੀਨ ਤੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਬਾਈ।